ਬਾਈ ਜੀ, ਆਪਾਂ ਜੇਕਰ ਗੱਲ ਕਰੀਏ ਸੌ ਮੁਰਗੀ ਮਗਰ ਕਿੰਨੀ ਕੁ ਕਮਾਈ ਹੈ ਤੇ ਕਿੰਨੀ ਕੁ ਫੀਡ ਦਾ ਖਰਚਾ ਹੈ, ਅੱਜ ਸਾਡੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਦੱਸੋ ਉਹਦੇ ਬਾਰੇ, ਕੀ ਵਾਧਾ ਘਾਟਾ, ਕਿੰਨੀ ਕੁ ਕਮਾਈ ਹੈ?
ਲੈ ਬਈ, ਆਪਾਂ ਕੱਲੀ ਕੱਲੀ ਚੀਜ਼ ਦੱਸ ਦਿੰਦੇ ਹਾਂ ਤੁਹਾਨੂੰ। ਕਿਤੇ ਵੀ ਵਗ ਜਾਓ, ਪੰਦਰਾਂ ਸੌ ਰੁਪਏ ਦਾ ਗੱਟਾ ਮਿਲਦਾ ਪੰਜਾਹ ਕਿਲੋ ਦਾ।
ਜੀ।
ਤੇ ਜਿਹੜੀ ਤੁਹਾਡੀ ਸੌ ਮੁਰਗੀ ਆ, ਕੱਲੀ ਮੁਰਗੀ ਮੁਰਗੀ ਦੀ ਗੱਲ ਕਰਦਾ ਮੈਂ, ਜੇ ਤੁਸੀਂ ਮੁਰਗੀ ਵਾੜ ਰੱਖਿਆ ਵਿੱਚ ਅਲੱਗ ਚੀਜ਼ ਆ ਉਹ।
ਜੀ। ਜੀ।
ਸੌ ਮੁਰਗੀ ਤੁਹਾਡੇ ਦੋ ਗੱਟੇ ਖਾਊਗੀ, ਤਿੰਨ ਹਜ਼ਾਰ ਦੇ ਹੋ ਗਏ। ਤੇ ਤੁਹਾਡੇ ਕੋਲ ਸੌ ਮੁਰਗੀ ਹੈ ਜੇ, ਪੰਦਰਾਂ ਰੁਪਏ ਤੁਹਾਡਾ ਆਂਡਾ ਜਾਂਦਾ ਨਾ ਜੇ ਬਾਜ਼ਾਰ 'ਚ, ਤੇ ਦਸ ਮੁਰਗੀਆਂ ਤੁਹਾਡੇ ਹਿਸਾਬ ਕਿਤਾਬ ਕਰ ਲਓ, ਦਸ ਮੁਰਗੀਆਂ ਨਾਲ ਤੁਹਾਡੀ ਫੀਡ ਫ੍ਰੀ ਹੁੰਦੀ ਆ।
ਜੀ।
ਬਾਕੀ ਰਹੀਆਂ ਨੱਬੇ ਮੁਰਗੀਆਂ। ਨੱਬੇ ਮੁਰਗੀਆਂ 'ਚ ਤੁਸੀਂ ਐ ਮੰਨ ਲਓ ਵੀ ਤੀਹ ਨੇ ਵੀ ਆਂਡੇ ਦੇ ਦਿੱਤੇ ਤਾਂ ਸਿਰਫ ਪ੍ਰੋਫਿਟ ਆ ਉਹ ਕੱਲਾ।
ਪ੍ਰੋਫਿਟ ਹੈ।
ਪ੍ਰੋਫਿਟ ਆ ਕੱਲਾ।
ਜੀ।
ਹਾਂ, ਉਹ ਵੀ ਫੀਡ ਤੇ ਤੁਸੀਂ ਪਾ ਰਹੇ ਹੋ ਸੌ ਮੁਰਗੀ ਮਗਰ। ਕੱਲੀ ਮੁਰਗੀ ਹੋਵੇ, ਮੁਰਗਾ ਨਾ ਨਾਲ ਹੋਵੇ।
ਜੀ।
ਜੇ ਵਿੱਚ ਮੁਰਗਾ ਬਈ, ਮੁਰਗੇ ਦਾ ਵਾਧੂ ਖਰਚਾ ਕਿਉਂ ਪਾਈਏ ਆਪਾਂ ਜਦੋਂ ਆਂਡਾ ਵੇਚਣਾ?
ਜੀ।
ਜੇ ਆਪਾਂ ਆਪਣਾ ਅੰਡਾ ਹੈਚਿੰਗ ਵਾਲੇ ਨੂੰ ਦੇਣਾ, ਹੈਚਰੀ ਨੂੰ ਦੇਣਾ, ਫਿਰ ਤਾਂ ਮੁਰਗੇ ਆਪਾਂ ਨਾਲ ਰੱਖਾਂਗੇ, ਉਹਨਾਂ ਨੂੰ ਫੀਡ ਵੀ ਖਵਾਵਾਂਗੇ, ਪੈਸੇ ਵੀ ਲੱਗਣਗੇ, ਕਿਉਂਕਿ ਆਪਾਂ ਬ- ਆਂਡਾ ਉਹਨਾਂ ਨੂੰ ਦੇਣਾ, ਬੱਚਾ ਨਿਕਲੂ ਉਹ ਚੋਂ। ਜੇ ਤੁਸੀਂ ਇਕੱਲਾ ਅੰਡਾ ਵੇਚਣਾ, ਮੁਰਗੇ ਦੀ ਕੋਈ ਲੋੜ ਨਹੀਂ ਬਈ। ਮੁਰਗੀ ਨੇ ਚੌਵੀ ਘੰਟੇ ਤੋਂ ਅੰਡਾ ਦੇ ਦੇਣਾ।
ਚੌਵੀ ਘੰਟੇ ਅੰਡਾ ਦੇ ਦਿੰਦੇ।
ਚੌਵੀ ਘੰਟਿਆਂ ਤੋਂ ਮੁਰਗੀ ਨੇ ਅੰਡਾ ਦੇ ਹੀ ਦੇ- ਦੇਣਾ ਹੀ ਦੇਣਾ।
ਜੇਕਰ ਆਪਾਂ ਗੱਲ ਕਰੀਏ ਫੀਡ ਦੀ, ਕਿਹੜੀ ਫੀਡ ਪਈ ਹੈ? ਕੋਈ ਆਪਦਾ ਫਾਰਮੂਲਾ?
ਸੁਣ, ਮੈਂ ਦੱਸਦਾ ਬਾਈ, ਜੇ ਤੁਸੀਂ ਘਰੇ ਤਿਆਰ ਫੀਡ ਕਰਨੀ ਆ ਬਾਈ, ਉਹਦਾ ਫਾਰਮੂਲਾ ਇਹ ਆ ਕਿ ਪਿਆ- ਬਾਜ਼ਾਰੋਂ ਗੱਟਾ ਮਿਲਦਾ ਆਪਾਂ ਨੂੰ ਪੰਜਾਹ ਕਿਲੋ ਦਾ, ਜਿਹਦੇ ਵਿੱਚ ਆਪਣਾ ਆਪਦਾ ਸਮਾਨ ਪੈ ਜਾਂਦਾ, ਫਿਰ ਫੀਡ ਤਿਆਰ ਹੁੰਦੀ ਆ। ਐਦਾਂ ਨਹੀਂ ਹੈਗਾ ਵੀ ਤੁਸੀਂ ਮੱਕੀ ਪਾਈ ਜਾਓ, ਕਣਕ ਪਾਈ ਜਾਓਗੇ, ਉਹਦੇ ਨਾਲ ਤੁਹਾਡੀ ਮੁਰਗੀ ਨੇ ਆਂਡਾ ਨਹੀਂ ਦੇਣਾ। ਤੇ ਉਹ ਪੰਜਾਹ ਕਿਲੋ ਦੀ ਪੈਕਿੰਗ ਆਉਂਦੀ ਆ, ਉਹ ਲਿਆਉਣੀ ਪੈਣੀ ਆ ਤੁਹਾਨੂੰ, ਜਿਹਦੇ ਵਿੱਚ ਫੀਡ ਰਲਦੀ ਹੈ। ਤੇ ਉਹਦੇ ਵਿੱਚ ਤੁਸੀਂ ਮੰਨ ਲਓ ਪੰਦਰਾਂ ਕਿਲੋ ਮੱਕੀ ਪੈ ਜੂ, ਪੰਦਰਾਂ ਕਿਲੋ ਪੈ ਜੂਗੀ ਆਪਣੀ ਕਣਕ, ਕ- ਤੀਹ ਕਿਲੋ ਹੋ ਗਿਆ, ਤੇ ਪੰਜ ਕਿਲੋ ਤੁਸੀਂ ਪਾ ਲਓ ਉਹਦੇ ਵਿੱਚ ਬਾਜਰਾ, ਤੇ ਬਾਕੀ ਅਹ, ਕਣਕ ਦਾ- ਚੌਲਾਂ ਦੀ ਚਣੀ ਹੋ ਗਈ ਤੇ ਮੱਛੀ ਦਾ ਹੋ ਗਿਆ ਦੋ ਚਾਰ ਕਿਲੋ, ਇਹ ਹੋ ਗਿਆ, ਪੰਜਾਹ ਕਿਲੋ ਦਾ ਸਮਾਨ ਬਣੂ। ਤੇ ਪੰਜਾਹ ਕਿਲੋ ਦੂਜੀ ਹੋਈ ਜਿਹੜੀ ਲਿਆਂਦੀ ਹੈ ਤੁਸੀਂ, ਤੇ ਕੁਆਂਟਲ ਬਣ ਗਿਆ। ਇਹ ਫਾਰਮੂਲਾ ਹੁੰਦਾ ਸਰ ਫੀਡ ਬਣਾਉਣ ਦਾ। ਤੇ ਬਾਕੀ ਤੁਸੀਂ ਐ ਮੰਨ ਲਓ ਇੰਨੀ ਮਿਹਨਤ ਕਰੋਗੇ ਬਾਈ, ਸਾਰਾ ਖਰਚਾ ਹੈਗਾ, ਦੋ ਤਿੰਨ ਰੁਪਈਆਂ ਦਾ ਫਰਕ ਪੈਂਦਾ, ਬਾਹਲਾ ਫਰਕ ਨਹੀਂ ਪੈਂਦਾ। ਜਿਹੜੀ ਬਾਜ਼ਾਰੋਂ ਫੀਡ ਲਿਆਉਂਗੇ ਤੇ ਤੁਸੀਂ ਉੱਦਾਂ ਪਾਉਂਗੇ, ਪਤਾ ਨਹੀਂ ਲੱਗਦਾ ਆਪਾਂ ਨੂੰ, ਕਿਉਂਕਿ ਕਣਕ ਘਰ ਦੀ ਹੁੰਦੀ ਆ, ਉਹਦੇ ਕਰਕੇ ਨਹੀਂ ਪਤਾ ਲੱਗਦਾ ਆਪਾਂ ਨੂੰ।
ਜੀ।
ਸੇਮ ਖਰਚਾ ਬੈਠਦਾ ਬਈ। ਫੀਡ ਤੁਸੀਂ ਇਹੀ ਪਾਓ, ਕਿਉਂਕਿ ਇਹਦੇ ਵਿੱਚ ਮੈਡੀਸਨ ਵੀ ਲੱਗੀ ਹੁੰਦੀ ਹੈ, ਉਹਦੇ ਵਿੱਚ ਤੁਸੀਂ ਮੈਡੀਸਨ ਵੀ ਪਾਓਗੇ, ਕਿਲੋ ਨੂਣ ਵੀ ਪਊ ਉਹਦੇ ਵਿੱਚ ਜੇ ਤੁਸੀਂ ਆਪ ਬਣਾਓਗੇ, ਤੇ ਉਹਦੇ ਵਿੱਚ ਦਵਾਈਆਂ ਪੈਣਗੀਆਂ, ਅਹ ਅੰਡੇ ਦੇ ਜਿਹੜੇ ਐਗ ਫਾਰਮੂਲੇ ਹੁੰਦੇ ਆ, ਉਹ ਪੈਣਗੇ ਦੋ ਚਾਰ ਕਿਲੋ, ਖਰਚਾ ਉਨਾ ਹੀ ਹੋ ਜਾਂਦਾ। ਇਹ ਤੋਂ ਚੰਗਾ ਤੁਸੀਂ ਫੀਡ ਹੀ ਪਾਓ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ Akashdeep dairy farm YouTube channel ਉੱਤੇ। ਅੱਜ ਆਪਾਂ ਆਏ ਹੋਏ ਹਾਂ ਕਣਕ ਵਾਲੀਆ ਐਗ ਫਾਰਮ ਦੇ ਉੱਤੇ ਜੀ। ਇੱਧਰ ਹੈਗੀ ਰਿਫਾਈਨਰੀ ਤੇ ਇੱਧਰ ਹੈਗਾ ਆਪਣਾ ਹਰਿਆਣੇ ਦਾ, ਇਹ ਜਿਹੜਾ ਪੰਜਾਬ ਦਾ, ਇੱਧਰ ਆ ਗਿਆ ਹਰਿਆਣਾ। ਇਹ ਪੰਜਾਬ ਦਾ ਆਖਰੀ ਪਿੰਡ ਹੈ ਜੀ। ਨੇੜੇ ਹੈਗੀ ਦਸ ਕਿਲੋਮੀਟਰ ਰਾਮਾ ਮੰਡੀ।
ਆਪਾਂ ਬਾਈਆਂ ਕੋਲੇ ਆਏ ਆਏ ਸੀਗੇ ਤੇ ਅੱਜ ਤੁਹਾਨੂੰ ਉਹਨਾਂ ਨਾਲ ਸਾਰੀ ਕਰਾਉਣਾ ਜਾਣਕਾਰੀ। ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਬਾਈ ਰਤਨਗੜ੍ਹ ਕਣਕਵਾਲ ਹੈ ਤੇ ਹਰਿਆਣੇ 'ਚ ਹੱਦ ਤੇ ਪੈ ਜਾਂਦਾ ਇਹ, ਪੰਜਾਬ ਦਾ ਲਾਸਟ ਪਿੰਡ ਹੈ ਇਹ ਤੇ ਬਠਿੰਡਾ ਆਪਾਂ ਨੂੰ ਡਿਸਟ੍ਰਿਕਟ ਪੈਂਦੀ ਹੈ ਤੇ ਨਾਲ ਵੱਡਾ ਸ਼ਹਿਰ ਲੱਗਦਾ ਰਾਮਾ ਮੰਡੀ ਹੈ।
ਜੀ ਜੀ।
ਤੇ ਇੱਥੇ ਆਪਣਾ ਬਿਜਲੀ ਮੁਲਾਜ਼ਮ ਆ ਮੈਂ ਤੇ ਆਪਣਾ ਘਰੇ ਮੁਰਗੀਆਂ ਰੱਖੀਆਂ ਹੋਈਆਂ ਤੇ ਇਹ ਤੁਸੀਂ ਦੇਖ ਹੀ ਸਕਦੇ ਹੋ।
ਤੇ ਜਿਹੜਾ ਆਪਾਂ ਗੱਲ ਕਰੀਏ, ਸ਼ੁਰੂਆਤ ਤੁਸੀਂ ਬਿਜਲੀ ਮਹਿਕਮੇ ਦੇ ਵਿੱਚ ਕੰਮ ਕਰਦੇ ਹੋ ਤੇ ਮੁਰਗੀ ਪਾਲਣ ਨੂੰ ਕਿਵੇਂ ਤੁਹਾਡਾ ਧਿਆਨ ਆਇਆ?
ਅਸਲ ਵੀਰੇ ਮੈਂ ਅ, ਬਿਜਲੀ ਮਹਿਕਮੇ 'ਚ ਲੱਗਣ ਤੋਂ ਪਹਿਲਾਂ ਪੋਲਟਰੀ ਦਾ ਕੰਮ ਕਰਦਾ ਸੀ। ਮੇਰੇ ਕੋਲੇ ਮੀਟ ਵਾਲਾ ਜਿਹੜਾ ਵਾਈਟ ਮੁਰਗੀ ਹੁੰਦੀ ਹੈ ਬਲੈਲਰ, ਉਹਦਾ ਫਾਰਮ ਸੀਗਾ ਅੱਠ ਦਸ ਹਜ਼ਾਰ ਮੁਰਗੀ ਦਾ।
ਜੀ।
ਤੇ ਉਸ ਤੋਂ ਬਾਅਦ ਜਦੋਂ ਜੌਬ ਮਿਲ ਗਈ ਮੈਨੂੰ ਤੇ ਉੱਥੇ ਮੈਥੋਂ ਚੱਲਿਆ ਨਹੀਂ ਮੁੜ ਕੇ ਫਿਰ, ਕਿਉਂਕਿ ਡਿਊਟੀ ਤੇ ਜਾਣਾ ਪੈਂਦਾ ਸੀ। ਉੱਥੇ ਫਿਰ ਰਹਿਣਾ ਜ਼ਰੂਰੀ ਆ ਬਈ, ਇਹਦੇ ਨਾਲ ਰੱਖ ਕੇ ਵੀ ਨਹੀਂ, ਉੱਤੇ ਨਿਗਾਹ ਤਾਂ ਰੱਖਣੀ ਪੈਂਦੀ ਫਾਰਮ 'ਚ। ਤੁਹਾਨੂੰ ਪਤਾ ਬਲੈਲਰ 'ਚ ਜੇ ਕੋਈ ਵਾਇਰਸ ਆ ਜੇ ਤਾਂ ਫਾਰਮ ਸਾਰਾ ਖਾਲੀ ਹੋ ਜਾਂਦਾ।
ਜੀ।
ਤੇ ਉਹ ਮੈਨੂੰ ਬੰਦ ਕਰਨਾ ਪੈ ਗਿਆ ਤੇ ਚਾਰ ਕੁ ਸਾਲ ਮੈਂ ਡਿਊਟੀ ਕਰੀ ਆਪਦੀ ਤੇ ਇਹਨਾਂ ਬਾਰੇ ਨੌਲੇਜ ਮੈਨੂੰ ਸੀਗੀ, ਆਪਾਂ ਟ੍ਰੇਨਿੰਗ ਲੈ ਕੇ ਆਏ ਸੀ ਲੁਧਿਆਣੇ ਤੋਂ। ਤੇ ਫਿਰ ਮੈਂ ਸੋਚਿਆ ਵੀ ਆਪਾਂ ਬਲੈਲਰ ਦਾ ਕੰਮ ਨਹੀਂ ਕਰਦੇ, ਆਪਾਂ ਅੰਡੇ ਦਾ ਕੰਮ ਕਰਾਂਗੇ, ਕਿਉਂਕਿ ਇਹਨੂੰ ਸਟੋਰ ਕਰਨਾ ਸੌਖਾ ਬਈ। ਬਲੈਲਰ ਨੂੰ ਆਪਾਂ ਸਟੋਰ ਨਹੀਂ ਕਰ ਸਕਦੇ, ਉਹ ਵੇਚਣਾ ਹੀ ਪਊਗਾ ਜਦੋਂ ਉਹਨਾਂ ਦਾ weight ਪੂਰਾ ਹੋ ਗਿਆ ਤੇ ਮਹੀਨੇ ਦੇ ਅੰਦਰ ਅੰਦਰ ਚੌਂਤੀ ਪੈਂਤੀ ਛੱਤੀ ਦਿਨਾਂ 'ਚ ਵਿਕ ਜਾਂਦਾ ਉਹ। ਉਦੋਂ ਬਾਅਦ ਜੇ ਆਹ ਵੇਚਣ 'ਚ ਆਪਾਂ ਨੂੰ ਦਿੱਕਤ ਆਵੇ ਤਾਂ ਸੇਲ ਨਹੀਂ ਹੁੰਦਾ ਉਹ। ਬਾਕੀ ਰੇਟ ਦੀ ਗੱਲ ਹੈ, ਰੇਟ ਤੁਹਾਨੂੰ ਪਤਾ ਦਿੱਲੀ ਦਾ ਆਉਂਦਾ, ਉੱਥੇ ਆਪਾਂ ਉਹਦੀ ਮਰਜ਼ੀ ਨਹੀਂ ਕਰ ਸਕਦੇ। ਇਹ ਆਪਣੇ ਆਪ ਦੇ ਜਾਨਵਰ ਰੱਖੇ ਹੋਏ ਆ ਤੇ ਆਪਾਂ ਮਾਰਕੀਟ ਦੇ ਹਿਸਾਬ ਨਾਲ ਆਪਣਾ ਰੇਟ ਫਿਕਸ ਕਰ ਸਕਦੇ ਹਾਂ ਇਹਦਾ। ਬਾਕੀ ਆਂਡਾ ਸਟੋਰ ਵੀ ਹੋ ਸਕਦਾ, ਦੋ ਮਹੀਨੇ ਵੀ ਰੱਖ ਲਾਂਗੇ ਆਪਾਂ ਡੀਪ ਫਰਿੱਜ ਕਰਕੇ ਤੇ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਬਾਕੀ ਹੁਣ ਤੁਹਾਨੂੰ ਪਤਾ ਦੇਸੀ ਆਂਡਾ ਤਾਂ ਖੜਦਾ ਹੀ ਨਹੀਂ ਕਿਤੇ ਬਈ, ਦੂਜੇ ਐਗ ਨਾਲੋਂ ਇਹ ਐਗ ਦਾ ਫਰਕ ਹੈਗਾ। ਤੇ ਅਹ ਬਾਕੀ ਪਹਿਲਾਂ ਹੀ ਗੱਲ ਆਪਾਂ ਇਹਨਾਂ ਨੂੰ ਕੇਜ 'ਚ ਨਹੀਂ ਰੱਖਿਆ, ਖੁੱਲੀਆਂ ਮੁਰਗੀਆਂ ਰਹਿੰਦੀਆਂ, ਬਾਹਰ ਕੱਢ ਦਈਦੀਆਂ, ਅੰਦਰ ਖੁੱਲੀਆਂ ਫਿਰਦੀਆਂ। ਤੇ ਇੱਕ ਟਾਈਮ ਆਪਾਂ ਇਹਨਾਂ ਨੂੰ ਫੀਡ ਪਾ ਦਈਦੀ ਆ ਤੇ ਇੱਕ ਟਾਈਮ ਆਪਾਂ ਸ਼ਾਮ ਨੂੰ ਬਾਜ਼ਾਰੋਂ ਜਿਹੜੀਆਂ ਸਬਜ਼ੀਆਂ ਹੁੰਦੀਆਂ ਮੰਡੀ 'ਚ ਆਪਣੇ ਵੇਸਟੇਜ ਹੁੰਦੀ ਆ, ਉਹ ਲਿਆ ਕੇ ਸ਼ਾਮ ਨੂੰ ਇਹਨਾਂ ਨੂੰ ਉਹ ਪਾਈ ਦੀ ਆ।
ਵੇਸਟ ਜੋ ਵੀ ਵੇਸਟ ਨੂੰ ਮਿਲ ਗਿਆ,
ਕੁਛ ਵੀ ਮਿਲ ਜੇ, ਚਾਹੇ ਕਰਿਆਨਾ ਸਟੋਰ ਤੋਂ ਕੋਈ ਦਾਲ ਖਰਾਬ ਮਿਲ ਜੇ ਮੂੰਗੀ ਦੀ, ਆਪਾਂ ਉਹ ਵੀ ਚੱਕ ਲਿਆਈਦੀ ਹੈ ਤੇ ਇਹਨਾਂ ਨੂੰ ਪਾ ਦਈਦੀ ਆ ਤੇ ਉਹਦੇ ਨਾਲ ਆਪਣਾ ਫੀਡ ਦਾ ਫਰਕ ਰਹਿੰਦਾ ਹੈਗਾ। ਬਾਕੀ ਇੱਕ ਗੱਲ ਹੋਰ ਆ, ਆਪਣੇ ਫਾਰਮ 'ਚ ਤੁਸੀਂ ਦੇਖ ਸਕਦੇ ਹੋ ਮੁਰਗਾ ਤੁਹਾਨੂੰ ਕੋਈ ਨਹੀਂ ਦਿਸੂਗਾ, ਇੱਕ ਸ਼ੌਂਕੀਆ ਰੱਖਿਆ ਹੋਇਆ ਵਿੱਚ, ਬਾਕੀ ਸਾਰੀਆਂ ਮੁਰਗੀਆਂ ਤੇ ਮੁਰਗੇ ਆ, ਆਂਡੇ ਮੁਰਗੀਆਂ ਸਾਰੀਆਂ ਦੇਈ ਜਾਂਦੀਆਂ ਤੇ ਮੁਰਗਾ ਇੱਕ ਵੀ ਨਹੀਂ ਹੈਗਾ, ਸਾਰੀਆਂ ਮੁਰਗੀਆਂ ਆਪਣੇ ਕੋਲੇ। ਤੇ ਮੁਰਗੇ ਆਪਣੇ ਅੱਡ ਕੱਢੇ ਹੋਏ ਆ ਸਾਰੇ। ਜਦੋਂ ਆਪਾਂ ਹੈਚ ਦਾ ਕੰਮ ਕਰਨਾ ਹੋਇਆ ਉਦੋਂ ਮੁਰਗੀ ਦੇ ਨਾਲ ਰੱਖਾਂ ਮੁਰਗੇ ਨੂੰ, ਨਹੀਂ ਉਹਦੀ ਕੋਈ ਲੋੜ ਨਹੀਂ ਹੈਗੀ।
ਤੇ ਤੁਸੀਂ ਸ਼ੁਰੂਆਤ ਕਿੰਨੇ ਤੋਂ ਕਰੀ ਸੀ, ਹੁਣ ਅੱਜ ਤੁਹਾਡੇ ਕੋਲੇ ਕਿੰਨੇ ਨਗ ਨੇ?
ਅਸਲ ਬਾਈ ਸ਼ੁਰੂਆਤ ਨੂੰ ਤਾਂ ਭਾਵੇਂ ਦੋ ਹਜ਼ਾਰ ਬੱਚਾ ਲੈ ਕੇ ਬਾਜ਼ਾਰੋਂ ਕਦੋਂ ਮਰਜ਼ੀ ਪਾ ਲਓ, ਬਟ ਕੀ ਆ ਆਪਾਂ ਤਾਂ ਪੰਜ ਪੰਜ ਮੁਰਗੀਆਂ ਲੈ ਕੇ ਆਏ ਸੀ, ਇੱਕ ਮੁਰਗਾ ਤੇ ਚਾਰ ਮੁਰਗੀਆਂ ਸੀ ਆਰ ਆਈ ਆਰ ਦੀਆਂ।
ਜੀ।
ਤੇ ਸਾਰੀ ਜਿਹੜੀ ਬਰੀਡ ਹੈ ਇਹ ਆਪਾਂ ਆਪਦੀ ਮਸ਼ੀਨ ਹੈਗੀ ਹੈ ਘਰੇ, ਮੈਂ ਜਿਹੜੀ ਸਿੰਪਲ ਮਸ਼ੀਨ ਹੁੰਦੀ ਹੈ ਹੈਚਿੰਗ ਵਾਲੀ, ਆਪਾਂ ਸਾਰੇ ਘਰ ਹੀ ਕਰੇ ਆ।
ਇਹ ਆਪਾਂ ਮ- ਕਿਸੇ ਵੀ ਫਾਰਮ ਤੋਂ ਕੋਈ ਵੀ ਬੱਚਾ ਨਹੀਂ ਲੈ ਕੇ ਆਏ।
ਜੀ।
ਇਹ ਆਪਣੇ ਆਪ ਦੇ ਘਰੇ ਪਾਲੇ ਹੋਏ ਤੇ ਆਪ ਹੀ ਕਢਾਏ ਹੋਏ ਆ। ਤੇ ਆ ਪਹਿਲੀ ਵਾਰ ਹੁਣ ਆਂਡੇ ਤੇ ਆ ਰਹੇ ਆ ਇਹ। ਹੁਣ ਆਪਾਂ ਇਹਨਾਂ ਨਾਲ ਮੁਰਗਾ ਅਟੈਚ ਕਰਕੇ ਗਾਹਾਂ ਹੁਣ ਇਹ ਸੌ ਹੈਗੀਆਂ ਤੇ ਆਪਾਂ ਇਹਨੂੰ ਪੰਜ ਸੌ ਕਰਾਂਗੇ, ਕਿਉਂਕਿ ਆਪਾਂ ਨੂੰ ਵਧੀਆ ਪ੍ਰੋਫਿਟ ਦੇ ਰਹੀ ਹੈ।
ਕਿੰਨੇ ਤੋਂ ਸ਼ੁਰੂ ਕਰਿਆ ਸੀ ਆਂਡੇ ਯਾਦ?
ਪੰਜ ਮੁਰਗੀਆਂ ਤੋਂ।
ਪੰਜ। ਅੱਜ ਕਿੰਨੇ ਹੋਣਗੇ ਤੁਹਾਡੇ ਕੋਲ?
ਅੱਜ ਆਪਣੇ ਕੋਲੇ ਵਿੱਚ ਮੁਰਗੇ ਪਾਈਏ ਤਾਂ ਸੌ ਤੋਂ ਪਲੱਸ ਹੈਗੀ।
ਸੌ ਤੋਂ ਪਲੱਸ।
ਹਾਂ।
ਤੇ ਅੱਜ ਹੁਣ ਜਿਹੜੀ ਆਪਾਂ ਸ਼ੈੱਡ ਦੀ ਗੱਲ ਕੀਤੀ, ਕਿੰਨਾ ਕੁ ਤੁਸੀਂ ਜਗ੍ਹਾ ਰੋਕੀ ਹੈ ਜੀ?
ਸ਼ੈੱਡ ਤਾਂ ਇਹ ਮੈਂ ਮੰਨ ਲਓ ਤੁਹਾਡੇ ਸਾਹਮਣੇ ਆ ਬਈ, ਕੋਈ ਬਾਹਲਾ ਨਹੀਂ ਹੈਗਾ ਇਹਦੇ ਵਿੱਚ, ਬਟ ਐ ਸੌ ਮੁਰਗੀ ਫਿਰਦੀ ਹੈ। ਆਪਾਂ ਇਹਦੇ ਵਿੱਚ ਸੌ ਡੇਢ ਸੌ ਮੁਰਗੀ ਹੋਰ ਰੱਖ ਸਕਦੇ ਹਾਂ, ਦੋ ਢਾਈ ਸੌ ਮੁਰਗੀ ਆਰਾਮ ਨਾਲ ਇਹ 'ਚ ਰਹਿ ਸਕਦੀ ਹੈ।
ਤੇ ਜਿਹੜਾ ਆਪਣਾ ਇਹ ਤੁਸੀਂ ਆਂਡੇ ਦਾ ਜ਼ਿਆਦਾ ਕੰਮ ਤੇ ਮੁਰਗਿਆਂ ਦਾ ਉਹ ਕਿਵੇਂ?
ਅਲੱਗ-ਅਲੱਗ ਸਿਸਟਮ ਆ ਬਾਈ। ਜੇ ਤਾਂ ਤੁਸੀਂ ਆਂਡੇ ਦਾ ਕੰਮ ਕਰਨਾ ਹੈ ਤਾਂ ਤੁਹਾਨੂੰ ਉਹ ਲਾਈਨ 'ਚ ਜਾਣਾ ਪਊ, ਜੇ ਤੁਸੀਂ ਮੁਰਗੇ ਵੇਚਣੇ ਆ ਤਾਂ ਉਹ ਅਲੱਗ ਲਾਈਨ ਹੈਗੀ, ਉੱਧਰ ਜਾਣਾ ਪਊ। ਤੇ ਆਪਾਂ ਮੁਰਗੇ ਸਾਰੇ ਗੱਸਾ ਸਰਦੀ 'ਚ ਅਲੱਗ ਕੱਢੇ ਹੋਏ ਸੇਲ ਕਰ ਦਾਂਗੇ, ਕੱਲੀਆਂ ਮੁਰਗੀਆਂ ਰੱਖਾਂਗੇ ਬਿਨਾਂ ਮੁਰਗੇ ਤੋਂ।
ਠੀਕ ਹੈ।
ਹਾਂ।
ਜੇਕਰ ਅੱਜ ਕੱਲ੍ਹ ਗੱਲ ਕਰੀਏ ਇਹਨਾਂ ਨੂੰ ਗਰਮੀ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਤੇ ਸਰਦੀ 'ਚ ਕਿਵੇਂ, ਉਹਨਾਂ ਦੀ ਬੱਕਰੀ ਸਾਂਭ ਸੰਭਾਲ ਬਾਰੇ ਮਾੜਾ ਜਿਹਾ ਦੱਸੋ।
ਬਾਕੀ ਇਹਨਾਂ ਨੂੰ ਦਿੱਕਤ ਬਾਈ ਆਉਂਦੀ ਹੈ ਜਦੋਂ ਮੀਂਹ ਪੈਂਦੇ ਆ, ਸਿੱਲੇ ਮੌਸਮ 'ਚ ਜ਼ਿਆਦਾ ਬਿਮਾਰੀਆਂ ਆਉਂਦੀਆਂ ਇਹਨਾਂ ਨੂੰ, ਤੇ ਗਰਮੀ ਦਾ ਤੇ ਸਰਦੀ ਦਾ ਇਹਨਾਂ ਤੇ ਕੋਈ ਪ੍ਰੋਬਲਮ ਨਹੀਂ।
ਮੀਂਹ ਪੈਂਦਾ।
ਬਾਕੀ ਮਾੜੀ ਮੋਟੀ ਮੈਨੇਜਮੈਂਟ ਆਪਾਂ ਕਰ ਹੀ ਲੈਂਦੇ ਆ, ਜਿਵੇਂ ਐਗਜ਼ਾਸਟ ਫੈਨ ਲੱਗਿਆ ਹੋਇਆ, ਬਿੱਠਾਂ ਤੋਂ ਅਮੋਨੀਆ ਗੈਸ ਬਣਦੀ ਹੈ, ਉਹ ਬਾਹਰ ਕੱਢਣੀ ਹੁੰਦੀ ਹੈ ਇਕੱਲੀ। ਅਮੋਨੀਆ ਹਲਕੀ ਹੁੰਦੀ ਹੈ, ਉੱਪਰ ਜਾਂਦੀ ਹੈ, ਐਗਜ਼ਾਸਟ ਫੈਨ ਬਾਹਰ ਕੱਢ ਦਿੰਦਾ ਹੈ। ਤੇ ਕੂਲਰ ਵਗੈਰਾ ਪੱਖੇ ਆਪਾਂ ਇਹਨਾਂ ਨੂੰ ਲਾ ਦਈਦੇ ਗਰਮੀ 'ਚ, ਤੇ ਸਰਦੀ 'ਚ ਤਾਂ ਕਵਰ ਹੈਗੀ ਆ, ਕੋਈ ਬਾਹਲਾ ਆਪਾਂ ਜਾਲੀ ਲਾਈ ਨਹੀਂ।
ਜਿਹੜੇ ਆਪਾਂ ਬੱਚੇ ਤੁਸੀਂ ਆਪ ਕਢਾਉਣੇ ਤੁਸੀਂ ਕਹਿੰਦੇ ਸੀ ਨਾ, ਉਹ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦੇ ਨੇ, ਕਿੰਨਾ ਕੁ ਭਾਰ ਵੱਧ ਜਾਂਦਾ ਪ੍ਰਤੀ ਦਿਨ ਦੇ?
ਹਾਂ ਬਈ। ਬੱਚਾ ਅੰਡਾ ਧਰਦੇ ਆ ਆਪਾਂ ਬਾਈ ਇੱਕੀ ਦਿਨਾਂ ਤੋਂ, ਬਾਈਵੇਂ ਦਿਨ ਬੱਚਾ ਪਹਿਲਾ ਬੱਚਾ ਨਾਲ ਦੀ ਨਾਲ ਸਾਰੇ ਅੰਡੇ ਚੋਂ ਨਿਕਲਣੇ ਸਟਾਰਟ ਹੋ ਜਾਣਗੇ।
ਠੀਕ ਹੈ ਜੀ।
ਜੇ ਤੁਸੀਂ ਇਕੱਠੇ ਧਰਿਆ ਸੌ ਬੱਚਾ ਤਾਂ ਉਹ ਇੱਕੀ ਦਿਨਾਂ ਤੋਂ ਸਟਾਰਟ ਹੋ ਜੂ ਨਿਕਲਣਾ।
ਹਾਂਜੀ। ਹਾਂਜੀ।
ਜੇ ਤੁਸੀਂ ਧਰੇ ਆ ਵੀ ਕਿਤੇ ਦੋ ਧਰਤੇ, ਕਿਤੇ ਪੰਜ ਧਰਤੇ, ਉਹ ਉਹਦੇ ਹਿਸਾਬ ਨਾਲ ਜਿਵੇਂ ਇੱਕੀ ਦਿਨ ਪੂਰੇ ਹੋ ਜਾਣਗੇ ਤਾਂ ਅੰਡਾ ਬੱਚਾ ਨਿਕਲੂਗਾ ਬਾਹਰ।
ਠੀਕ ਹੈ ਜੀ।
ਹਾਂ ਬਈ।
ਜਦੋਂ ਬੱਚਾ ਨਿਕਲਣਾ ਫਿਰ ਉਹਨਾਂ ਨੂੰ ਕਿਹੜੀ ਖੁਰਾਕ ਪਾਉਣੀ ਹੁੰਦੀ ਹੈ?
ਉਹਨੂੰ ਸਭ ਤੋਂ ਪਹਿਲਾਂ ਤਾਂ ਬਾਈ ਕੀ ਕਰਨਾ, ਉਹਨਾਂ ਦਾ ਪੋਟਾ ਖੋਲਣਾ ਹੁੰਦਾ।
ਜੀ।
ਜ਼ਿਆਦਾਤਰ ਬੱਚਾ ਜਿਹੜਾ ਮਰਦਾ ਛੋਟਾ, ਉਹ ਇਸੇ ਕਰਕੇ ਮਰਦਾ, ਉਹਦੇ ਅੰਦਰੋਂ ਆਪਾਂ ਉਹਦਾ ਪੋਟਾ ਨਹੀਂ ਸਾਫ਼ ਕਰਦੇ। ਉਹਦੇ ਵਾਸਤੇ ਗੁੜ ਵਾਲਾ ਪਾਣੀ, ਜਮੈਣ ਤੇ ਸਿਰਕਾ ਪਾ ਸਕਦੇ ਹੋ, ਚਾਹੇ ਤੁਸੀਂ ਮਿੱਠਾ ਸੋਡਾ ਪਾ ਸਕਦੇ ਹੋ।
ਜੀ। ਜੀ। ਜੀ।
ਮਿੱਠੇ ਸੋਡੇ ਨਾਲ ਉਹਦਾ ਅੰਦਰੋਂ ਬਿੱਠ ਵਾਲਾ ਸਿਸਟਮ ਖੁੱਲ ਜਾਂਦਾ, ਤੇ ਜਿਹੜਾ ਗੁੜ ਹੈ ਐਨਰਜੀ ਦਿੰਦਾ, ਤੇ ਜਿਹੜੀ ਜਮੈਣ ਹੈ ਉਹ ਹਾਜ਼ਮੇ ਵਾਸਤੇ ਹੈ। ਬੱਚੇ ਨੂੰ ਕਹਿਣ ਦਾ ਮਤਲਬ ਪਹਿਲੀ ਬਿੱਠ ਲਿਆਉਣੀ ਜ਼ਰੂਰੀ ਆ।
ਇਹ ਜੀ ਉਬਾਲ ਕੇ ਦੇਣਾ ਪੈਂਦਾ ਕਿ ਇਦਾਂ ਹੀ?
ਉਬਾਲ ਕੇ। ਗੁੜ ਤੁਸੀਂ ਭਿਉਂ ਲਓ, ਜਮੈਣ ਉਬਾਲੀ ਜਾਂਦੀ ਹੈਗੀ, ਉਹਦਾ ਰਸ ਨਿਚੋੜਿਆ ਜਾਂਦਾ ਹੈ ਤੇ ਮਿੱਠਾ ਸੋਡਾ ਵਿੱਚ ਪੈ ਜਾਂਦਾ ਹੈ।
ਠੀਕ ਹੈ ਜੀ। ਤੇ ਮਾੜਾ ਦੱਸੋਗੇ ਜਿਵੇਂ ਸੌ ਨਗ ਆਪਣੇ ਕੋਲੇ, ਉਹਨਾਂ ਦਾ ਕਿੰਨ ਕੀ ਫਾਰਮੂਲਾ ਹੋਈ?
ਹਾਂ ਵੀਰੇ।
ਬੱਚੇ ਦਾ? ਦੇਖੋ
ਬੱਚੇ ਦਾ ਫਾਰਮੂਲਾ ਨਿਕਲਦਾ ਕਿ
ਨਹੀਂ ਨਿਕਲਦਾ ਨਹੀਂ, ਜਿਵੇਂ ਆਪਾਂ ਤੁਸੀਂ ਸਮਾਨ ਜਿਹੜਾ ਤਿਆਰ ਕਰਨ ਘੋਲ ਕਹਿੰਦੇ ਸੀ, ਉਹ ਕਿ ਕਿਵੇਂ ਮਾੜਾ ਦੱਸ ਦਿਓ।
ਹਾਂ, ਜੇ ਤਾਂ ਤੁਹਾਡਾ ਸੌ ਬੱਚਾ ਇਕੱਠਾ ਨਿਕਲਿਆ ਤਾਂ ਤੁਸੀਂ ਦੋ ਕੁ ਕਿੱਲੋ ਗੁੜ, ਇੱਕ ਕਿੱਲੋ ਅੱਠ ਸੌ ਗ੍ਰਾਮ ਹੋ ਜੇ, ਕੋਈ ਮਾੜਾ ਮੋਟਾ ਤਾਂ ਠਾਂ ਹੋਏ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਹ ਤਾਂ ਹੁੰਦਾ ਐਨਰਜੀ ਵਾਸਤੇ ਹੁੰਦਾ ਗੁੜ ਤਾਂ।
ਹਾਂਜੀ ਹਾਂਜੀ। ਜੀ ਜੀ ਜੀ।
ਤੇ ਜਮੈਣ ਤੁਸੀਂ ਸੌ ਕੁ ਗ੍ਰਾਮ ਉਹ 'ਚ, ਤੇ ਮਿੱਠਾ ਸੋਡਾ ਆਪਦੇ ਅੰਦਾਜ਼ੇ ਨਾਲ ਹੀ ਪਾਉਣਾ ਪੈਂਦਾ ਵੀ ਬੱਚੇ ਨੂੰ ਜ਼ਿਆਦਾ ਨਾ ਪੈ ਜੇ, ਜਿਵੇਂ ਆਪਾਂ ਆਮ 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 ਕਰਨੇ ਆਪਾਂ ਉੱਦਾਂ ਪਾਉਣਾ ਪੈਂਦਾ।
ਜੀ। ਠੀਕ ਹੈ ਜੀ। ਤੇ ਫਿਰ ਜਿਹੜੀ ਇਹ ਫੀਡ ਹੋ ਗਈ ਉਹ ਤੁਸੀਂ ਦੱਸ ਚੁੱਕੇ, ਤੇ ਜਿਹੜੀ ਆਪਾਂ ਗੱਲ ਕਰੀਏ ਵੀ ਸੌ ਬੱਚਾ ਗਾ ਹਨਾ, ਉਹਨੂੰ ਆਪਾਂ ਜਿਹੜੀ ਖੁਰਾਕ ਪਾਉਣੀ ਆ, ਉਹ ਵਜ਼ਨ ਬਾਰੇ ਵੀ ਦੱਸ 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 ਦਿੱਤਾ ਤੁਸੀਂ।
ਹਾਂਜੀ।
ਇਹ ਕਹਿੰਦੇ ਜਿਹੜੀ ਹੁਣ ਮੁਰਗੀ ਆ ਇੱਕ ਵੀ ਇਹ ਸੌ ਗ੍ਰਾਮ ਡੇਲੀ ਦੀ ਐਵਰੇਜ ਆ, ਇਹ ਗੱਲ ਸੱਚੀ ਹੈ ਕਿ ਐਵੇਂ ਗੱਲ ਬਣੀ ਹੈ ਇਹਦੇ ਬਾਰੇ?
ਹੂੰ ਹੂੰ ਨਹੀਂ ਨਹੀਂ, ਸਹੀ ਹੈ ਬਈ। ਅਹ ਜਿਹੜੀ ਤੰਦਰੁਸਤ ਮੁਰਗੀ ਹੈ ਇੱਕ ਸੌ ਵੀਹ ਗ੍ਰਾਮ ਫੀਡ ਖਾਊ ਡੇਲੀ ਦੀ, ਇੱਕ ਦਿਨ ਦੀ।
ਹਾਂਜੀ।
ਜਿਹੜਾ ਤੰਦਰੁਸਤ ਆ ਉਹਨੇ ਇੱਕ ਸੌ ਵੀਹ ਗ੍ਰਾਮ ਫੀਡ ਖਾਣੀ ਆ, ਤੇ ਜੇ ਕੋਈ ਮਾੜਾ ਮੋਟਾ ਉਹਨੂੰ ਦਿੱਕਤ ਹੈ ਤਾਂ ਸੌ ਪਲੱਸ ਹੀ ਮੰਨ ਲਓ ਤੁਸੀਂ, ਗੱਲ ਸਹੀ ਹੈ।
ਠੀਕ ਹੈ ਜੀ।
ਹਾਂ,
ਦਿਨ ਦਾ ਕੀ ਸ਼ਡਿਊਲ ਰਹਿੰਦਾ ਜੀ ਫਿਰ ਉਹਦੇ ਬਾਰੇ ਕੁਝ ਦੱਸੋ।
ਦਿਨ ਦਾ ਸ਼ਡਿਊਲ ਤਾਂ ਸਵੇਰੇ ਬਾਈ ਇਹਨਾਂ ਨੂੰ ਆਪਾਂ ਸੱਤ ਕੁ ਵਜੇ ਸੱਤ ਕੁ ਵਜੇ ਇਹਨਾਂ ਨੂੰ ਫੀਡ ਪਾ ਦਈਦੀ ਆ।
ਜੀ।
ਫੀਡ ਪਾ ਕੇ ਆਪਣੇ ਕੋਲੇ ਡਰਿੰਕਰ ਲੱਗਿਆ ਹੋਇਆ, ਆਟੋਮੈਟਿਕ ਬਣਾ ਰੱਖਿਆ ਆਪਾਂ ਦੇਸੀ ਜੁਗਾੜ ਨਾਲ, ਕੋਈ ਬਾਹਲੀਆਂ ਪੈਪਾਂ ਪੂਪਾਂ ਦੀ ਕੋਈ ਪ੍ਰੋਬਲਮ ਨਹੀਂ, ਆਹ ਇਕੱਲਾ ਲਾ ਰੱਖਿਆ, ਆਟੋਮੈਟਿਕ ਸਿਸਟਮ ਹੈ ਇਹ।
ਇਹ ਪਾਣੀ ਦਾ ਪ੍ਰਬੰਧ ਹੋ ਗਿਆ ਜੀ ਚੌਵੀ ਘੰਟੇ।
ਹਾਂ, ਆਪਾਂ ਇਹ 'ਚ ਦਵਾਈ ਪਾਉਣੀ ਹੈ, ਦਵਾਈ ਵੀ ਸੌਖੀ ਪੈ ਜਾਂਦੀ ਹੈ।
ਦਵਾਈ ਬਾਰੇ ਦੱਸੋਗੇ ਕੁਛ, ਕਿਹੜੀ ਦਵਾਈ ਹੋਊਗੀ?
ਦਵਾਈ ਇਹਨਾਂ ਨੂੰ ਲੀਵਰ ਟੌਨਿਕ ਦੇਈਦਾ ਜ਼ਿਆਦਾ ਤਾਂ ਪਾਣੀ 'ਚ।
ਪਾਣੀ 'ਚ ਹੀ ਘੋਲ ਜੀ।
ਹਾਂ, ਤੇ ਮਹੀਨੇ 'ਚ ਇੱਕ ਵਾਰ ਆਪਾਂ ਇਹਨਾਂ ਨੂੰ ਅਹ ਬਿੱਠ ਲਿਆਉਣ ਵਾਸਤੇ ਉਹ ਦੇਈਦੀ ਆ ਦਵਾਈ। ਤੇ ਬਾਕੀ ਬਸ ਆਹੀ ਆ ਬਈ, ਮਹੀਨੇ 'ਚ ਇੱਕ ਵਾਰੀ ਗੁੜ ਬਾਲ ਕੇ ਦੇਈਦਾ, ਇਹ ਤੁਹਾਨੂੰ ਮੈਂ ਦੱਸੀ ਸੀ ਗੁੜ ਜਮੈਣ ਤੇ ਉਹ।
ਅੱਛਾ, ਉਹ ਵੀ ਇਹਨਾਂ ਦੇ ਉੱਪਰ ਸਾਰਾ ਫਾਰਮੂਲਾ ਹੋਇਆ।
ਹਾਂ ਹਾਂ ਹਾਂ, ਚਾਹੇ ਤੁਸੀਂ ਲੇਬਰ ਟੌਨਿਕ ਪੈਸਿਆਂ ਦਾ ਲੈ ਕੇ ਪਾ ਲਓ, ਚਾਹੇ ਉਹ ਪਾ ਦਿਓ, ਸੇਮ ਹੈ।
ਤੇ ਜਿਹੜੀ ਆਪਾਂ ਇਹਨਾਂ ਦੀ ਸੇਲ ਦੀ ਗੱਲ ਕਰੀਏ, ਉਹ ਕਿਵੇਂ ਠੀਕ ਰਹਿੰਦਾ ਸੇਲ ਕਿਸ ਤਰ੍ਹਾਂ, ਲੋਕਲ ਜਾਂ ਬਾਜ਼ਾਰ 'ਚ ਕਿਵੇਂ ਆਂਡੇ, ਉਹ ਕਿਵੇਂ ਬੜਾ ਦੱਸੋਗੇ? ਲੋਕ ਆਂਡਾ ਲੋਕਲ ਵੇਚੀਏ ਜਾਂ ਕਿਵੇਂ ਵੇਚੀਏ, ਕੋਈ ਟਰੱਕ ਫੜਾ ਕੇ ਵੇਚੀਏ, ਕਿਵੇਂ ਠੀਕ ਰਹੂਗਾ?
ਅਸਲ ਆਂਡਾ ਅਸਲ ਆਂਡਾ ਤਾਂ ਬਈ ਜੇ ਤੁਸੀਂ ਅਹ, ਥੱਲੋਂ ਚੱਲੇ ਹੋ, ਜਮਾਂ ਜ਼ਮੀਨੀ ਪੱਧਰ ਤੋਂ ਚੱਲੇ ਹੋ, ਤਾਂ ਆਪਦੀ ਮਾਰਕੀਟ ਬਣਾ ਰਹੇ ਹੋ ਤੁਸੀਂ। ਜੇ ਤੁਹਾਡੇ ਕੋਲ ਸੌ ਮੁਰਗੀ ਵੀ ਹੈ, ਇੱਕ ਡੇਢ ਟਰੇ ਹੋ ਗਈ ਤੁਹਾਡੇ ਕੋਲ, ਦੋ ਟਰੇਆਂ ਹੋ ਗਈਆਂ।
ਜੀ।
ਜੇ ਤੁਹਾਡੇ ਕੋਲ ਇਹੀ ਇੱਥੇ ਲੋਕਲ ਵਿਕ ਰਹੀ ਹੈ ਤਾਂ ਤੁਸੀਂ ਕੰਮ ਵਧਾ ਲਓ। ਜਿਵੇਂ ਜਿਵੇਂ ਵਧਾਈ ਜਾਓਗੇ ਤੁਹਾਨੂੰ ਬੰਦੇ ਟੱਕਰਦੇ ਜਾਣਗੇ ਬਾਈ, ਅੱਗੇ ਦੁਕਾਨਾਂ ਵਾਲਿਆਂ ਨਾਲ ਕੰਟੈਕਟ ਹੋ ਜੂ। ਨਹੀਂ ਵੀ ਹੁੰਦਾ ਯਾਰ, ਆਪਾਂ ਨੂੰ ਕੋਈ ਸ਼ਰਮ ਥੋੜੀ ਹੈ, ਆਪਾਂ ਕੋਈ ਬਾਹਰ ਜਾ ਕੇ ਕੰਮ ਨਹੀਂ ਕਰਨਾ, ਕੋਈ ਜੱਟਾਂ ਦੇ ਪੁੱਤ ਹੈ, ਕੋਈ ਪ੍ਰੋਬਲਮ ਨਹੀਂ ਬਾਈ।
ਆਪਾਂ ਕੋਈ
ਆਪਾਂ ਵੱਡੀ ਰੋਡ ਤੇ ਵੀ ਆਪਦੀ ਰੇਹੜੀ ਲਾ ਸਕਦੇ ਹਾਂ ਯਾਰ। ਆਂਡਾ ਵੇਚੀਦਾ ਆਪਾਂ ਆਪ ਪੈ- ਬਣਾਈਦਾ, ਇਹਨੂੰ ਸਾਂਭ ਸੰਭਾਲ ਕਰੀਦੀ ਆ, ਤੇ ਜੇ ਆਪਾਂ ਆਪਦਾ ਆਂਡਾ ਸੜਕ ਤੇ ਖੜ ਕੇ ਵੇਚ ਲਾਂਗੇ, ਉਹ ਚ ਕੋਈ ਸ਼ਰਮ ਨਹੀਂ ਬਾਈ ਮੈਨੂੰ ਲੱਗਦਾ।
ਠੀਕ ਹੈ ਜੀ। ਤੇ ਜਿਹੜਾ ਆਂਡੇ ਦਾ ਰੇਟ ਕੀ ਨਿਕਲਦਾ ਜੀ ਗਰਮੀ ਸਰਦੀ ਚ, ਮਾੜਾ ਜਿਹਾ ਦੋਨਾਂ ਦੱਸੋ।
ਅਸਲ ਅਲੱਗ ਬਈ, ਦੇਸੀ ਆਂਡੇ ਦਾ ਰੇਟ ਤਾਂ ਤੁਸੀਂ ਐਂ ਮੰਨ ਲਓ ਗਰਮੀ ਦੇ ਵਿੱਚ ਤਾਂ ਇਹ ਚੱਲਦਾ ਅੱਠ ਰੁਪਏ ਦਸ ਰੁਪਏ, ਤੇ ਜਦੋਂ ਠੰਡ ਜਿਵੇਂ ਹੁਣ ਸ਼ੁਰੂਆਤ ਹੋ ਰਹੀ ਹੈ ਦੀਵਾਲੀ ਤੋਂ ਬਾਅਦ, ਇਹਦਾ ਪੰਦਰਾਂ ਰੁਪਏ ਰੇਟ ਹੋ ਜਾਊਗਾ, ਕਿਤੇ ਅਠਾਰਾਂ ਰੁਪਏ ਵੀ ਮਿਲ ਜੂਗਾ।
ਜੀ। ਹਾਂਜੀ। ਜੀ।
ਇਹਦਾ ਤੁਸੀਂ ਆਪ ਦਾ ਰੇਟ ਬਣਾ ਸਕਦੇ ਹੋ। ਮੇਨ ਗੱਲ ਇਹਦੀ ਇਹੀ ਹੈ ਵੀ ਸੋਥੋਂ ਇਹ ਕੋਈ ਬੰਦਾ ਅੜ ਕੇ ਨਹੀਂ ਲਿਆ ਸਕਦਾ ਵੀ ਮੈਨੂੰ ਪੰਜ ਦੇ ਦੇ।
ਜੀ। ਠੀਕ ਹੈ ਜੀ।
ਮੇਨ ਮਕਸਦ ਇਹ ਮੁਰਗੀਆਂ ਰੱਖਣ ਦਾ ਇਹੀ ਕੰਮ ਹੈ।
ਜੇ ਆਪਾਂ ਗੱਲ ਕਰੀਏ ਇਹਨਾਂ ਦੀ ਸਿਹਤ ਬਕਰਾ ਬਰਕਰਾਰ ਰਹੇ ਵੀ ਕੋਈ ਬਿਮਾਰੀ ਨਾ, ਉਹਦੇ ਵਾਸਤੇ ਤੁਸੀਂ ਕੁਛ ਤੁਹਾਡਾ ਫਾਰਮੂਲਾ ਆਪਦਾ?
ਬਿਮਾਰੀ ਦਾ ਅਸਰ ਬਾਈ ਇਹ ਤੁਸੀਂ ਦਿਓ ਟਾਈਮ, ਜਦੋਂ ਵੀ ਤੁਹਾਨੂੰ ਲੱਗਦਾ ਦਸ ਮਿੰਟ ਵੀਹ ਮਿੰਟ ਆਪਦੇ ਫਾਰਮ 'ਚ ਬੈਠੋ। ਜੇ ਕੋਈ ਮੁਰਗੀ ਢਿੱਲੀ ਮਿੱਸੀ ਲੱਗਦੀ ਹੈ, ਉਹਨੂੰ ਨਾਲ ਦੀ ਨਾਲ ਪਹਿਲੀ ਗੱਲ ਤਾਂ ਫਾਰਮ 'ਚੋਂ ਅਲੱਗ ਕਰੋ, ਅਲੱਗ ਕਰਕੇ ਉਹਦੀ ਅਲੱਗ ਤੋਂ।
ਕੋਈ ਕੀ ਨਿਸ਼ਾਨੀ ਹੋਈ ਆਪਾਂ ਨੂੰ?
ਬਾਈ ਸਾਹ ਔਖਾ ਲਊਗਾ, ਮੂੰਹ ਜਾਨਵਰ ਮੂੰਹ ਖੋਲ ਕੇ ਲਊਗਾ ਤਾਂ ਉਹਦੇ ਅੰਦਰ ਰੇਸ਼ਾ ਬਣ ਜਾਂਦਾ, ਆਵਾਜ਼ ਆਉਂਦੀ ਛਾਤੀ ਚੋਂ ਗੁੜਗੁੜ ਦੀ, ਤਾਂ ਆਪਾਂ ਕੋਲੇ ਜਾਂਦੇ ਹਾਂ ਉਹਦੇ, ਉਹ ਬਿਮਾਰ ਆ।
ਜੀ। ਸਮਝੋ ਬਿਮਾਰ ਹੈ ਜੀ।
ਹਾਂ, ਬਾਕੀ ਜੇ ਕੋਈ ਊਂ ਸੱਟ ਵੱਜੇ, ਉਦਾਂ ਹੋ ਜੇ, ਤਾਂ ਉਹ ਅਲੱਗ ਚੀਜ਼ ਆ।
ਇਹਨਾਂ ਨੂੰ ਕੋਈ ਜਿਹੜੇ ਟੀਕੇ ਲੱਗਦੇ ਨੇ ਵੱਖਰੇ ਮਹੀਨਾ ਪ੍ਰਤੀ ਮਹੀਨਾ ਹਨਾ ਜੀ, ਉਹਦੇ ਬਾਰੇ ਤੁਹਾਡਾ ਕੀ?
<laughs> ਮੈਂ ਦੱਸ ਦੇਣਾ ਬਾਈ, ਤੁਹਾਡੇ ਸਾਹਮਣੇ ਜਾਨਵਰ ਫਿਰਦੇ ਆ ਆਪਣੇ, ਇੱਕ ਵੀ ਵੈਕਸੀਨੇਸ਼ਨ ਨਹੀਂ ਹੋਈ ਇਹਨਾਂ ਦੀ।
ਹਾਂ ਹਾਂ, ਕੋਈ ਵੈਕਸੀਨ ਕੋਈ ਨਹੀਂ ਕਿਸੇ ਤਰ੍ਹਾਂ ਦੀ।
ਨਾ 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 ਬਾਈ ਨਾ, ਦੇਸੀ ਤਰੀਕਾ ਬਣਾਇਆ ਆਪਾਂ ਤਾਂ ਆਪਦਾ। ਜਦੋਂ ਪਤਾ ਹੁੰਦਾ ਸੀ ਆਰ ਡੀ ਦੀ ਵੀ ਨਿਸ਼ਾਨੀ ਆਪਾਂ ਨੂੰ ਪਤਾ ਹੈ, ਜਾਨਵਰ ਬਹਿ ਜਾਂਦਾ ਹੈ, ਅੱਖਾਂ ਮੀਚੀ ਜਾਂਦਾ, ਤਾਂ ਉਹ ਸੀ ਆਰ ਡੀ ਆ। ਪਤਲੀ ਬਿੱਠ ਕਰਦਾ ਹੈ, ਤਾਂ ਉਹਦਾ ਵੀ ਆਪਣਾ ਕੋਲ ਤਰੀਕਾ ਹੈਗਾ, ਉਹਨੂੰ ਗੁੜ ਵਗੈਰਾ ਦਿਓ, ਪਤਲੀ ਬਿੱਠ ਕਰਨ ਨੂੰ ਜਾਨਵਰ ਹਟ ਜਾਂਦਾ ਹੈ। ਜਦੋਂ ਬੱਟ- ਬ- ਜਾਨਵਰ ਨੂੰ ਬਿਮਾਰੀ ਇਹੀ ਜ਼ਿਆਦਾ ਲੱਗਦੀ ਹੈ ਜਦੋਂ ਪਤਲੀ ਬਿੱਠ ਮਾਰਦਾ, ਪਾਣੀ ਨਿਕਲੀ ਜਾਂਦਾ, ਡੀਹਾਈਡਰੇਟ ਹੋ ਜਾਂਦਾ ਉਹ ਤੇ ਮਰ ਜਾਂਦਾ। ਉਹਨੂੰ ਗੁੜ ਵਾਲਾ ਪਾਣੀ ਜਵੈਣ ਤੇ ਦਿਓ ਬਾਲ ਕੇ ਤੁਸੀਂ, ਸਾਰਿਆਂ ਨਾਲੋਂ ਬੈਸਟ ਤਰੀਕਾ ਬਾਈ, ਵਧੀਆ।
ਜਿਹੜੀ ਤੁਸੀਂ ਗੱਲ ਕਰਦੇ ਸੀ ਬਲੈਲਰ, ਬਲੈਲਰ ਨੂੰ ਕਿਵੇਂ ਵੱਖਰਾ, ਉਹ ਚ ਮੁਨਾਫਾ ਤੇ ਇਸ 'ਚ ਜ਼ਿਆਦਾ ਮੁਨਾਫਾ ਹੈ?
ਇਹ ਆਪਾਂ ਫ੍ਰੀ ਕੇਜ ਕਹਿ ਸਕਦੇ ਹਾਂ ਬਾਈ ਮੁਰਗੀਆਂ, ਉਹਦੇ ਕਰਕੇ ਫਰਕ ਪੈ ਜਾਂਦਾ ਇੱਕ ਤਾਂ ਪੈਸੇ ਦਾ।
ਹਾਂਜੀ ਜੀ।
ਉਹ ਜਿਹੜੀਆਂ ਹੈਗੀਆਂ ਉਹ ਸਾਰੀਆਂ ਹੀ ਫੀਡ ਤੇ ਆ, ਕੱਲੀਆਂ ਫੀਡ ਤੇ ਆ, ਫਰਕ ਕੋਈ ਨਹੀਂ, ਬਸ ਕਿਸਮਾਂ ਕਹਿ ਲਓ।
ਜੀ।
ਉਹ ਬਰੀਡਾਂ ਦੇ ਨਾਂ ਰੱਖੇ, ਜਿਵੇਂ ਆਰ ਆਈ ਆਰ ਬਲੈਕ ਐਸਟਲੌਗ, ਉਹ ਅਲੱਗ ਬਰੀਡ ਹੈ, ਇਹ ਅਲੱਗ ਬਰੀਡ ਆ।
ਜੀ।
ਆਂਡਾ ਉਹਨੇ ਵੀ ਚੌਵੀ ਘੰਟਿਆਂ ਤੋਂ ਦੇਣਾ, ਇਹਨੇ ਵੀ ਚੌਵੀ ਘੰਟਿਆਂ ਤੋਂ ਦੇਣਾ, ਪਰ ਮੇਨ ਗੱਲ ਕੀ ਹੈ, ਤੁਸੀਂ ਕੀ ਪਾ ਰਹੇ ਹੋ ਇਹਨੂੰ, ਉਹ ਮੈਟਰ ਕਰਦੀ ਹੈ, ਉਸ ਨਾਲ ਤੁਹਾਡਾ ਰੇਟ ਬਣਦਾ ਅੰਡੇ ਦਾ।
ਤੇ ਬਾਈ ਜੀ ਸਾਰੀਆਂ ਗੱਲਾਂ ਹੋ ਚੁੱਕੀਆਂ ਆਪਣੀਆਂ। ਜੇ ਕਿਸੇ ਬੰਦੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਕਿਹੜੇ ਮਹੀਨੇ ਤੋਂ ਕਰੇ, ਕਿੰਨੇ ਕੁ ਬੱਚਿਆਂ ਤੋਂ ਸ਼ੁਰੂ ਕਰੇ, ਕਿਹੜੀ ਨਸਲ ਪਾਵੇ, ਉਹਦੇ ਬਾਰੇ ਕੁਝ ਤੁਸੀਂ ਆਪਦਾ ਤਜਰਬਾ ਸਾਂਝਾ ਸਾਂਝਾ ਜ਼ਰੂਰ ਕਰੋ।
ਹਾਂ ਵੀਰੇ। ਹਾਂ ਬਾਈ, ਜ਼ਰੂਰ ਜ਼ਰੂਰ। ਅਹ ਮੈਂ ਤੁਹਾਨੂੰ ਦੱਸਦਾ ਬਾਈ, ਜੇ ਤਾਂ ਤੁਸੀਂ ਜਾਨਵਰ ਵੱਡੇ ਲੈ ਕੇ ਆਉਣੇ ਆ ਤਾਂ ਤੁਹਾਨੂੰ ਕੋਸਟਲੀ ਪੈਣਗੇ। ਜੇ ਤੁਸੀਂ ਸ਼ੁਰੂ ਕੰਮ ਕਰਨਾ ਬੱਚੇ ਤੋਂ ਛੋਟੇ ਤੋਂ ਕਰੋ। ਤੁਸੀਂ ਉਹਨੂੰ ਸ਼ੁ- ਅਹ ਫਰਵਰੀ ਚ ਤੁਸੀਂ ਬੱਚਾ ਹੈਚ ਹੈਚਰੀਆਂ ਤੋਂ ਲੈ ਲਓ ਫਰਵਰੀ ਚ।
ਕਿਹੜੀ ਨਸਲ ਦਾ ਲਵੇ ਜੀ ਬੰਦਾ?
ਆਰ I R, black ਐਸਟਲੌਗ ਤੇ ਸੋਨਾਲੀ ਤਿੰਨੇ ਬੈਸਟ ਹੈ।
ਤਿੰਨੇ ਬੈਸਟ ਇਹ ਆਂਡੇ ਵਾਲੇ ਹੋ ਗਏ।
ਇਹ ਆਂਡਿਆਂ ਦੇ ਹੋ ਗਏ।
ਜੇ
ਤਿੰਨ ਸੌ ਪੈਂਹਠ ਦਿਨਾਂ ਚੋਂ ਤਿੰਨ ਸੌ ਚਾਲੀ ਆਂਡੇ ਦਾ ਰਿਕਾਰਡ ਹੈ ਬਲੈਕ ਐਸਟਲੌਗ।
ਠੀਕ ਹੈ ਜੀ।
ਆਰ ਆਈ ਆਰ ਵੀ ਬਰਾਬਰ ਜਾਂਦੀ ਹੈ, ਇੱਕ ਅੱਧਾ ਅੰਡਾ ਤਾਂ ਠਾਂ ਹੋ ਜਾਂਦਾ ਹੈ।
ਜੇਕਰ ਇਹ ਆਂਡੇ ਵਾਲੀ ਗੱਲ ਹੋ ਗਈ, ਗੱਲ ਮੁੱਕ ਗਈ।
ਹੂੰ।
ਜੇ ਕਿਸੇ ਨੇ ਪਾਉਣੀ ਹੋਵੇ ਆਪਣੀ ਮੁਰਗਾ ਮੀਟ ਵਾਸਤੇ, ਮੁਰਗਾ ਪਾਉਣਾ ਹੈ, ਦੇਸੀ ਕੰਮ ਕਰਨਾ ਹੈ ਸਰਦੀ ਚ ਵੇਚਣ ਵਾਸਤੇ, ਉਹ ਕਿਹੜੀ ਨਸਲ ਪਾਵੇ ਜੀ ਜਿਹੜੀ?
ਹਾਂ, ਅਸਲ ਬਾਈ ਹੈਚਰੀ ਤੋਂ ਆਪਾਂ ਨੂੰ ਬੱਚਾ ਮਿਲਦਾ ਨਾ, ਛੋਟਾ ਮਿਲਦਾ ਹੈ, ਇੱਕ ਦਿਨ ਦਾ, ਦੋ ਦਿਨ ਦਾ, ਉਹਦੇ ਵਿੱਚ ਕੋਈ ਨਹੀਂ ਪਤਾ ਕਰ ਸਕਦਾ ਮੁਰਗਾ ਕਿਹੜਾ, ਮੁਰਗੀ ਕਿਹੜੀ ਹੈ।
ਜੀ ਜੀ।
ਉਹ ਜਦੋਂ ਤੁਸੀਂ ਪਾਲੋਗੇ, ਤੁਹਾਡੇ ਫਾਰਮ ਤੇ ਆ ਕੇ ਪਤਾ ਲੱਗੂ ਮੁਰਗੀਆਂ ਕਿੰਨੀਆਂ, ਮੁਰਗੇ ਕਿੰਨੇ ਆ। ਅੱਗੇ ਤੁਹਾਡੀ ਸਮਝ ਰਹਿ ਗਈ ਵੀ ਤੁਸੀਂ ਮੁਰਗੀਆਂ ਨੂੰ ਫੀਡ ਖਵਾਉਣੀ ਕਿ ਨਹੀਂ ਖਵਾਉਣੀ, ਉਹ ਅਲੱਗ ਚੀਜ਼ ਹੈ।
ਅੱਛਾ ਜੀ, ਕੁਛ ਨਹੀਂ ਪਤਾ ਲੱਗਦਾ ਜੀ।
ਨਾ ਨਾ, ਨਹੀਂ ਲੱਗਦਾ।
ਜੀ।
ਇਹ ਤਾਂ ਤੁਸੀਂ ਪਾਲੋਗੇ, ਤੁਸੀਂ ਫਰਵਰੀ 'ਚ ਬੱਚਾ ਪਾ ਲਓ ਛੋਟਾ, ਚਾਹੇ ਇੱਕ ਦਿਨ ਦਾ ਫਰਵਰੀ 'ਚ ਲਿਆਓ, ਤੇ ਤੁਹਾਡਾ ਦਸੰਬਰ ਤਾਈਂ ਜਾਂਦਾ ਜਾਂਦਾ ਬੱਚਾ ਫੁੱਲ ਆਂਡੇ ਤੇ ਆ ਜਾਊਗਾ।
ਜੀ।
ਹਾਂ, ਇਹਨੂੰ ਤੁਸੀਂ ਦੋ ਢਾਈ ਸਾਲ ਰੱਖੋ, ਅੱਵਲ ਤਾਂ ਦੋ ਸੀਜ਼ਨ ਰੱਖੋ। ਜਿਵੇਂ ਹੁਣ ਮੇਰੇ ਕੋਲੇ ਆ ਇਹ, ਇਹਨਾਂ ਨੂੰ ਮੈਂ ਦੋ ਸਾਲ ਆਂਡੇ ਇਹਨਾਂ ਤੋਂ ਲੈਣੇ ਆ, ਉਦੋਂ ਬਾਅਦ ਆਂਡਾ ਜ਼ਰੂਰ ਦੇਈ ਜਾਣਗੇ, ਬਟ ਘਟਾ ਜਾਣਗੇ ਉਮਰ ਦੇ ਹਿਸਾਬ ਨਾਲ। ਉਦੋਂ ਆਪਾਂ ਇਹਨਾਂ ਨੂੰ ਮੀਟ ਵਾਲਿਆਂ ਨੂੰ ਚੁਕਾ ਦੇਣੇ ਆ ਤੇ ਆਪਣਾ ਬੱਚਾ ਫੇਰ ਉਵੇਂ ਹੀ ਫਰਵਰੀ ਚ ਸ਼ੁਰੂ ਕਰ ਲੈਣਾ ਛੋਟਾ, ਉਹ ਪਿੱਛੇ ਪਲਦੇ ਜਾਣਗੇ ਤੇ ਆਪਾਂ ਇਹਨਾਂ ਨੂੰ ਜੋ ਸੇਲ ਕਰਦਾ।
ਜੀ। ਜਿਵੇਂ ਵੀਰੇ ਗੱਲ ਹੋ ਗਈ ਤੁਹਾਡੀ, ਬੱਚੇ ਤੁਸੀਂ ਤਿਆਰ ਕਰਦੇ ਹੋ, ਤੁਸੀਂ ਬੱਚੇ ਸੇਲ ਵੀ ਕਰਦੇ ਹੋ?
ਹਾਂ ਬਈ, ਹਾਂ, ਕੰਟੈਕਟ ਕਰ ਸਕਦੇ ਹੋ ਤੁਸੀਂ ਆਪਾਂ ਨੂੰ। ਆਹ ਫਰਵਰੀ ਮਾਰਚ ਚ ਆਪਣੇ ਆਪ ਦੇ ਜਾਨਵਰ ਹੈ, ਆਪਾਂ ਅੰਡਾ ਲੈ ਕੇ ਨਹੀਂ ਆਉਣਾ ਬਾਹਰੋਂ ਕੋਈ ਵੀ। ਤੁਹਾਡੇ ਸਾਹਮਣੇ ਫਿਰਦੇ ਆ ਬਈ, ਹੈਲਥ ਦੇਖ ਲਓ, weight ਦੇਖ ਲਓ ਇਹਨਾਂ ਦੀ। ਆਪਾਂ ਹਵਾ- ਬੱਚੇ ਧਰਨੇ ਆ ਮਸ਼ੀਨ 'ਚ। ਕਿਸੇ ਵੀਰ ਭਾਈ ਨੂੰ ਚਾਹੀਦੇ ਹੋਏ ਕੰਟੈਕਟ ਕਰ ਲਿਓ ਤੇ ਤੁਹਾਡੇ ਸਾਹਮਣੇ ਅੱਵਲ ਤਾਂ ਤੁਹਾਡਾ ਨਾਮ ਲਿਖ ਕੇ ਆਂਡੇ ਤੇ ਮਸ਼ੀਨ 'ਚ ਧਰਦਾ ਹੈ, ਜਿੱਦੇ ਨਿਕਲ ਕੇ ਲੈ ਜਾਓ।
ਨੰਬਰ ਮਾੜਾ ਜਿਹਾ ਬੋਲ ਦਿਓ ਉੱਪਰ।
ਹਾਂ, ਨੰਬਰ ਵੀਰੇ ਮੇਰਾ ਅਠਾਨਵੇਂ ਅੱਠ ਸੌ ਇਕਿਆਸੀ ਤੇਰਾਂ ਅੱਠ ਸੌ ਤੇਰਾਂ, ਨਾਮ ਤੇਜਵਿੰਦਰ, ਤੇ ਕਾਲ ਕਰ ਸਕਦੇ ਐਨੀ ਟਾਈਮ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਓਏ ਧੰਨਵਾਦ ਵੀਰੇ।
Thank you.